ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਡਰਿੰਕ ਬਣਾਵਾਂਗੇ ਸਪੈਸ਼ਲ ਜੀਰੇ ਵਾਲੀ ਲੱਸੀ, ਜਿਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਐਡ ਕਰਾਂਗੇ ਪਾਣੀ। ਸੋ ਪਾਣੀ ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦਹੀਂ ਪਾਵਾਂਗੇ। ਆਪਾਂ ਇੱਕ ਸਾਈਡ ਤੇ ਭੁੰਨਿਆ ਹੋਇਆ ਜੀਰਾ ਰੱਖਿਆ ਸੀਗਾ, ਜੀਰਾ ਭੁੰਨ ਕੇ ਆਪਾਂ ਉਹਦਾ ਪਾਊਡਰ ਬਣਾ ਲਿਆ ਤੇ ਇਹਦੇ ਵਿੱਚ ਐਡ ਕਰ ਦਿੱਤਾ। ਇੱਕ ਸਾਈਡ ਤੇ ਹੁਣ ਆਪਾਂ ਧਨੀਏ ਤੇ ਪੁਦੀਨੇ ਨੂੰ ਵੀ ਕੱਟ ਕੇ ਰੱਖ ਲਿਆ ਸੀ। ਸੋ ਇਹ ਦੋਨੇ ਚੀਜ਼ਾਂ ਹੁਣ ਆਪਾਂ ਜੱਗ ਦੇ ਵਿੱਚ ਪਾਵਾਂਗੇ। ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਿੰਕ ਸਾਲਟ ਐਡ ਕਰਾਂਗੇ। ਜੇ ਤੁਹਾਨੂੰ ਨਮਕੀਨ ਲੱਸੀ ਪਸੰਦ ਹੈ, ਤੁਸੀਂ ਸਾਲਟ ਐਡ ਕਰ ਸਕਦੇ ਹੋ। ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਇੱਕ ਦੋ ਮਿੰਟ ਲਈ ਆਪਾਂ ਨੇ ਇਹਨੂੰ ਗ੍ਰਾਈਂਡ ਕਰਨਾ ਆ। ਸੋ ਗ੍ਰਾਈਂਡ ਕਰਨ ਤੋਂ ਬਾਅਦ ਆਪਣੀ ਲੱਸੀ ਹੋ ਗਈ ਹੈ ਤਿਆਰ। I hope ਤੁਸੀਂ ਵੀ ਆਪਣੇ ਲਈ ਤੇ ਆਪਣੀ ਫੈਮਿਲੀ ਲਈ ਸਿੰਪਲ ਦੇਸੀ ਸਟਾਈਲ ਲੱਸੀ ਬਣਾਵੋਗੇ। Thank you for watching and subscribe for more videos. Thank you so much.